ਜੀ ਸਰ ਜੀ, ਮੈਂ ਅੰਮ੍ਰਿਤਸਰ ਤੋਂ ਬੋਲਣ ਡਿਆ ਇਸ ਟਾਈਮ ਤੇ, ਔਰ ਮੇਰਾ ਲੜਕਾ ਗੁੰਮ ਹੋਇਆ। ਮੇਰਾ ਇਹ ਫੋਨ ਨੰਬਰ ਹੈਗਾ, ਜੇ ਕਿਸੇ ਭੈਣ ਭਰਾ ਨੂੰ ਮਿਲਦਾ ਤੇ ਸਾਡੇ ਘਰ ਫੋਨ ਕਰਕੇ ਪਹੁੰਚਾਉਣ ਦੀ ਕੋਸ਼ਿਸ਼ ਕਰੇ।
ਨੰਬਰ ਬੋਲੋ।
ਅ, ਨਾ ਇਹ ਤੇ ਨੰਬਰ ਇਹ ਨੰਬਰ ਮੇਰਾ ਨੋਟ ਕਰ ਲਓ, ਅਠਾਨਵੇਂ ਇੱਕ ਸੌ ਛਪੰਜਾ ਇਕੱਤੀ ਇੱਕ ਸੌ ਅਠੱਤਰ।
ਦੁਬਾਰਾ ਬੋਲੋ।
ਅਠਾਨਵੇਂ ਇੱਕ ਸੌ ਛਪੰਜਾ ਇਕੱਤੀ ਇੱਕ ਸੌ ਅਠੱਤਰ। ਹਾਂ, ਐਡਰੈਸ ਮੇਰਾ ਇਹ ਹੈਗਾ, ਤਰਨਤਾਰਨ ਰੋਡ, ਕੋਟ ਮੀਤ ਸਿੰਘ ਵਧਾਓ ਸਿੰਘ ਕਲੋਨੀ, ਕੋਟ ਮੀਤ ਸਿੰਘ ਵਧਾਓ ਸਿੰਘ ਕਲੋਨੀ, ਤਰਨਤਾਰਨ ਰੋਡ, ਮੀਤ ਸਿੰਘ ਵਧਾਓ ਸਿੰਘ ਕਲੋਨੀ, ਚੱਟਬਿਨ ਨਹਿਰ, ਅੰਮ੍ਰਿਤਸਰ।
ਮੇਰਾ ਨਾਮ ਹੈ ਸ਼ਸ਼ੀਪਾਲ ਜੀ।
ਹਾਂਜੀ, ਜਿਹੜੇ ਇਹਨਾਂ ਦੇ ਆ ਕਹਿੰਦੇ ਗੁੰਮ ਹੋਏ ਨੇ, ਉਹਨਾਂ ਦਾ ਅਹ, ਤੁਹਾਡੇ ਕੀ ਲੱਗਦਾ?
ਮੇਰਾ ਸਾਲਾ ਲੱਗਦਾ ਸੀ।
ਅੱਛਾ ਜੀ।
ਤੇ ਉਹ ਗਿਆ ਹੈ ਵੈਸ਼ਨੋ ਦੇਵੀ ਕਟਰੇ ਤੇ ਗਿਆ ਜੀ, ਠੀਕ ਹੈ। ਉਹ ਆਪਣੇ ਫੈਮਿਲੀ ਨਾਲ ਗਿਆ ਸੀ, ਸਹੁਰੇ ਦੇ ਨਾਲ ਗਿਆ ਸੀ, ਤੇ ਉਹ ਰਸਤੇ ਦੇ ਵਿੱਚ ਕਿਤੇ ਵਿਛੜ ਗਿਆ। ਉਹਨਾਂ ਦੇ ਘਰੋਂ ਫੋਨ ਆਇਆ ਵਾ ਵੀ ਕਿਤੇ ਉਹ ਗੁੰਮ- ਲਾਪਤਾ ਹੋਇਆ, ਠੀਕ ਹੈ। ਅਸੀਂ ਇੱਥੋਂ ਘਰੋਂ ਗਏ ਆ ਤੇ ਕਟਰੇ ਗਏ ਆ, ਅਹ
ਵੀਰਵਾਰ।
ਵੀਰਵਾਰ ਗਏ ਅਸੀਂ, ਠੀਕ ਹੈ ਜੀ। ਆਪਾਂ ਸ਼ਾਮ ਨੂੰ ਪਹੁੰਚੇ ਹਾਂ। ਸਭ ਤੋਂ ਪਹਿਲੇ ਜਾਂਦੇ ਸਾਂ ਦਰਖਾਸਤ ਲਿਖਾਈ ਥਾਣੇ ਥਾਣੇ ਚੌਂਕੀ ਵਿੱਚ ਲ- ਲਿਖਾਈ, ਉਹਨਾਂ ਦਾ ਬੱਚਿਆਂ ਦਾ ਪ੍ਰੂਫ ਦਿੱਤਾ, ਡਾਕੂਮੈਂਟ ਦਿੱਤੇ ਹੈ, ਠੀਕ ਹੈ। ਉਹਨਾਂ ਨੇ ਸਾਰਿਆਂ ਨੇ ਮਤਲਬ ਵਾਇਰਸ ਕਰਤਾ ਵਾ ਵੀ ਇਹ ਬੱਚਾ ਕਿੱਥੇ ਵੇ। ਉਹਨਾਂ ਨੇ ਫਿਰ ਫੇਸਬੁੱਕ ਤੇ ਫੋਟੋਆਂ ਪਾਤੀਆਂ ਵੀ ਕਿਤੇ ਬੱਚਾ ਕਿਤੇ ਮਿਲੇ ਤੇ ਸੰਪਰਕ ਕਰੇ। ਫਿਰ ਘੋੜੇ ਵਾਲੇ ਹੈਗੇ, ਉਹਨਾਂ ਨੂੰ ਵੀ ਆ ਮੈਂ ਦੱਸ ਕੇ ਆਇਆ ਵੀ ਜੇ ਕਿਤੇ ਬੱਚਾ ਮਿਲੇਗਾ ਤਾਂ ਤੁਸੀਂ ਇਸ ਨੰਬਰ ਤੇ ਤੁਸੀਂ ਸਾਨੂੰ ਕਾਲ ਕਰ ਦੇਣਾ, ਠੀਕ ਹੈ। ਫਿਰ ਉਹ ਕਹਿੰਦੇ ਆ ਵੀ ਜਦੋਂ ਸਾਨੂੰ ਉੱਥੇ ਬੰਦਾ ਮਿਲਿਆ ਸੀ ਇੱਕ, ਤੇ ਉਹ ਕਹਿੰਦਾ ਜੀ ਇੱਕ ਬੱਚਾ ਚੁੱਕਿਆ ਸੀ ਉਹਨੇ ਤੇ ਸਾਡੇ ਕੋਲ ਟਿਕਟ ਲੈਣ ਆਇਆ ਸੀ, ਤੇ ਉਹ ਆਇਆ ਸੀ ਸਾਢੇ ਸੱਤ ਵਜੇ ਇੱਥੇ ਆਇਆ ਸੀ। ਤੇ ਪੁਲਿਸ ਵਾਲੇ ਜਿਹੜੇ ਕਹਿੰਦੇ ਉਹ ਜਦੋਂ ਉੱਥੋਂ ਅਹ, ਆਪਣਾ ਕਾਰਡ ਜਿਹੜਾ ਦਿੰਦੇ ਆ, ਜਮ੍ਹਾਂ ਕਰਾਉਂਦੇ ਆ, ਉਹ ਸੱਤ ਚਾਰ ਵਜੇ ਕੀ ਪੱਚੀ ਮਿੰਟ ਤੇ ਥੱਲੇ ਆ ਗਿਆ ਸੀ। ਤੇ ਉਹ ਜਿਸ ਬੰਦੇ ਨੂੰ ਮਿਲਿਆ ਸੀ ਉਹ ਕਹਿੰਦਾ ਭਾਜੀ ਸਾਢੇ ਕੁ ਸੱਤ ਵਜੇ ਇੱਥੇ ਤੱਕ ਮਿਲਿਆ ਹੈ। ਉਸ ਤੋਂ ਬਾਅਦ ਆ ਲਾਪਤਾ ਹੋ ਗਿਆ ਜੀ। ਹਾਂਜੀ।
ਤੁਸੀਂ ਇਹਨਾਂ ਨੇ ਕੋਈ ਅ, ਉੱਥੇ ਪੁੱਛਗਿੱਛ ਅ, ਕਰਵਾਈ ਚੌਂਕੀ ਜਾਂ?
ਮੈਂ ਸਰ ਚੌਂਕੀ ਤੋਂ ਕਰਾਈ ਸੀ। ਉਹ ਸਾਡੇ ਨਾਲ ਕਹਿੰਦੇ ਆ, ਮੈਂ ਫੋਨ ਨੰਬਰ ਵੀ ਉਹਨਾਂ ਨੂੰ ਦੇ ਕੇ ਆਇਆ ਸੀ, ਮੇਰਾ ਨੰਬਰ ਨਹੀਂ ਚੱਲਦਾ, ਮੇਰਾ ਨੰਬਰ ਅੰਮ੍ਰਿਤਸਰ ਚੱਲਦਾ ਵੀ ਮੈਂ ਉਹਨਾਂ ਨੂੰ ਦੇ ਕੇ ਆਇਆ ਸੀ। ਤੇ ਜੇ ਜਦੋਂ ਮੈਂ ਕਿਹਾ ਉਹਨਾਂ ਨੂੰ ਅਹ, ਕਿਹਾ ਸੀ ਸਰ ਨੂੰ ਵੀ ਜਦੋਂ ਮਿਲਣਗੇ ਤੇ ਸਾਨੂੰ ਫੋਨ ਤੇ ਕਨੈਕਟ ਜ਼ਰੂਰ ਕਰਨਾ ਤੁਸੀਂ, ਤੇ ਮੈਂ ਉਹਨਾਂ ਨੂੰ ਕਾਲ ਕੀਤੀ ਸੀ ਤੇ ਉਹ ਕਹਿੰਦੇ ਜਦੋਂ ਵੀ ਲੱਭਣਗੇ ਤੇ ਤੁਹਾਨੂੰ ਆਪਾਂ ਜ਼ਰੂਰ ਕਾਲ ਕਰਾਂਗੇ ਤੁਹਾਨੂੰ।
ਤੁਸੀਂ ਆਪਣਾ ਨੰਬਰ ਦੱਸ ਸਕਦੇ ਜੀ, ਇਹਨਾਂ ਦੇ ਮਤਲਬ ਕੀ ਲੋੜ ਪਵੇ ਉਹਨਾਂ ਨੂੰ, ਜੇ ਕਿਤੇ ਲੱਭਦੇ ਬਾਈ ਚਾਂਸ, ਤੇ ਤੁਸੀਂ ਇਹਨਾਂ ਦੇ ਮਤਲਬ ਕਿ ਆਪਣਾ ਨੰਬਰ ਦੱਸ ਸਕੋ।
ਮੇਰਾ ਲਿਖੋ ਜੀ, ਪਝੱਤਰ ਜ਼ੀਰੋ ਅੱਠ।
ਲਓ ਯਾਰ, ਇੱਕ ਯਾਰ ਇਹਨਾਂ ਹਾਂਜੀ, ਇਹ, ਅਹ, ਮੋਨਿਕਾ, ਤੁਸੀਂ ਵੀ ਇਹਨਾਂ ਦੇ ਮਤਲਬ ਕੀ ਕਟਰੇ ਗਏ ਸੀ ਜੀ?
ਮੋਨਿਕਾ। ਹਾਂਜੀ।
ਕੀ ਗੱਲ ਕੀ ਹੋਈ ਉੱਥੇ?
ਆਪਾਂ ਭੈਰੋਨਾਥ ਉੱਤੇ ਪ੍ਰਸ਼ਾਦ ਲਿਆ, ਉੱਥੇ ਬੱਚੇ ਨੂੰ ਵੱਡੇ ਨੂੰ ਪਾਣੀ ਪਿਆ ਤੇ ਉੱਥੇ ਬਹਿ ਕੇ ਕਹਿੰਦੇ ਤੇ ਤੁਸੀਂ ਚੱਲੋ। ਮੈਂ ਕਿਹਾ ਚੱਲ ਮੈਂ ਇੱਥੇ ਅੱਗੇ ਜਾ ਕੇ ਬਹਿਨੀ ਆ, ਇਹਨੂੰ ਪਾਣੀ ਪੂਣੀ ਪਿਆਉਂਦੀ ਹਾਂ। ਉੱਥੋਂ ਮੁੜ ਕੇ ਵਿਛੜ ਕੇ ਲੱਭੇ ਨਹੀਂ।
ਅੱਛਾ, ਮੁੜ ਕੇ ਲੱਭੇ ਤੇ ਮੁੜ ਕੇ ਤੁਸੀਂ ਲੱਭਣ ਦੀ ਕੋਸ਼ਿਸ਼ ਕੀਤੀ ਕਿ ਨਹੀਂ ਜੀ?
ਹਾਂਜੀ। ਹਾਂਜੀ।
ਹਾਂਜੀ,
ਕੋਈ ਇੱਧਰ ਗਿਆ, ਕੋਈ ਇੱਧਰ। ਆਪਾਂ ਇਸੇ ਗਲਤੀ ਕੀਤੀ, ਟੁਕਣ ਵੱਲ ਨਹੀਂ ਗਏ ਨਾ ਸਾਰੇ ਪਾਸੇ, ਆਪਾਂ ਅੱਧ ਕੁਵਾਰੀ ਰੁਕ ਗਏ, ਉੱਥੇ ਹੀ ਲੱਭਣ ਡੇ ਸੀ।
ਅੱਛਾ ਜੀ, ਹੋਰ ਵੀ ਇਹਨਾਂ ਦੇ ਜਾਣੇ ਲੱਭਣ ਗਏ ਸੀ ਜੀ?
ਹਾਂਜੀ।
ਹਾਂਜੀ, ਤੇ ਫਿਰ ਇਹਨਾਂ ਦੇ ਤੁਸੀਂ ਕੋਈ ਉੱਥੇ ਕੰਪਲੇਂਟ ਦਿੱਤੀ ਹੋਵੇ ਕਿਤੇ?
ਹਾਂਜੀ, ਕੀਤੀ, ਲੋਸਮਿੰਟ ਕਰਾਈ ਸੀ।
ਅੱਛਾ, ਉਹਨਾਂ ਨੇ ਕੀ ਫਿਰ ਇਹਨਾਂ ਨੇ ਦੱਸਿਆ ਕੋਈ ਇਹਨਾਂ ਦੇ?
ਉਹ ਕਹਿੰਦੇ ਬ- ਬੱਚਾ ਥੋੜੀ ਲੱਭ ਜਾਊਗਾ ਤੁਹਾਨੂੰ, ਏਦਾਂ ਕਹਿੰਦੇ, ਧੱਕਾ ਮਾਰ ਕੇ ਬਾਹਰ ਕੱਢਣ ਤੇ ਕਹਿੰਦੇ ਬੱਚਾ ਨੀ ਗਾ ਲੱਭ ਜਾਊਗਾ, ਚੁੱਪ ਕਰਕੇ ਬਹਿ ਜਾਓ ਅਜੇ ਅਜੇ ਦੋ ਤਿੰਨ ਦਿਨ ਇੱਥੇ ਬਹਿ ਜਾਓ ਅੱਧ ਕੁਵਾਰੀ, ਆਪੇ ਲੱਭ।
ਅੱਛਾ ਅੱਛਾ, ਦੋ ਤਿੰਨ ਦਿਨ।